ਕਦੋਂ ਕਣਕਾਂ ਪੱਕਣਗੀਆਂ, ਕਦੋਂ ਵੱਢੀਆਂ ਜਾਣਗੀਆਂ, ਹੁਣ ਤੁਹਾਨੂੰ ਇਹ ਚੀਜ਼ ਕਰਨ ਦੀ ਉਡੀਕ ਨਹੀਂ। ਕਦੋਂ ਆੜ੍ਹਤੀ ਨਾਲ ਹਿਸਾਬ ਕਰਾਂਗੇ, ਕਦੋਂ ਇਹ 4 ਰੁਪਏ ਦੇਊ ਤੇ ਕਦੋਂ ਸੋਫਾ ਖਰੀਦਾਂਗੇ।
ਮਾਰ ਦੇ ਖਾਨੇ 'ਚ ਲੱਤ ਸਮਾਰ ਕੇ, ਦੱਸ ਦੇ ਸਮਾਰ ਕੇ ਲੋਕਾਂ ਨੂੰ।
ਖੇਤਾਂ ਦੇ ਵਿੱਚ ਫੈਕਟਰੀ ਖੁੱਲ ਗਈ। ਮੰਨ ਕੇ ਚੱਲੋ ਜੇ ਕੋਈ ਸੋਫਾ 30,000 ਦਾ ਬਾਹਰੋਂ ਮਿਲਦਾ ਤਾਂ ਇੱਥੋਂ 20,000 ਦਾ ਮਿਲਦਾ ਲਵੇ।
ਹਾਂ, ਮਿਲਦਾ, ਕਰਾ ਦੇ ਚੱਲ ਫਾਇਦੇ ਲੋਕਾਂ ਦੇ।
ਹੈਂ ਸਾਰਾ। ਹੁਣ ਮੈਂ ਇਹੀ ਗੱਲ ਕਹਿਣਾ ਵੀ ਜੇ ਤੁਸੀਂ ਸੋਫੇ ਖਰੀਦਣੇ ਨੇ, ਕਿਸੇ ਚੀਜ਼ ਦੀ ਉਡੀਕ ਨਾ ਕਰੋ, ਤੁਹਾਨੂੰ ਬੰਦਾ ਲਾਂਭਾ ਨਹੀਂ ਦਿੰਦਾ। ਲੈ ਦੇ ਦੇ ਮਾਈਕ, ਮੈਂ ਅੰਦਰ ਤੁਹਾਨੂੰ ਬਾਈ ਮਿਲਾਉਣਾ, ਬਾਈ ਕੀ ਮਿਲਾਉਣਾ ਤੁਹਾਨੂੰ ਸਿਰਾ ਬੰਦਾ। ਬਾਈ ਸਤਿ ਸ਼੍ਰੀ ਅਕਾਲ ਬਾਈ, ਲੋਕਾਂ ਦਾ ਭਲਾ ਹੀ ਕਰਨਾ ਹੁਣ ਤਾਂ।
ਹਾਂ ਜੀ।
ਮੰਨ ਕੇ ਚੱਲ ਤੁਸੀਂ ਮੈਨੂੰ ਇਹ ਕਾਰਨ ਦੱਸ ਦੇ ਵੀ ਮਤਲਬ ਕਿ ਪਹਿਲੀ ਗੱਲ ਸੋਫੇ ਤੁਸੀਂ ਆਪ ਬਣਾਉਣੇ ਹੋ, ਹਨਾ?
ਹਾਂ, ਖੁਦ ਆਪ ਬਣਾਉਂਦੇ ਜੀ, ਆਪ ਕਾਰੀਗਰ ਮੈਂ ਜੀ।
ਬਾਹਰੇ ਦੁਕਾਨਾਂ ਦੁਕਾਨਾਂ ਵਾਲਿਆਂ ਨੂੰ ਭੇਜਦੇ ਹੋ, ਮਤਲਬ ਕਿ ਤੁਸੀਂ ਖੇਤਾਂ 'ਚ ਜਾੜੋ ਬੈਠੇ ਹੋ ਜਿਹੜੀ ਸੋਫੇ ਦੀ ਕੁਆਲਿਟੀ ਇੱਕ ਨੰਬਰ ਆ।
ਸਾਰੇ ਪਾਸੇ ਸਪਲਾਈ ਹੁੰਦਾ ਆਪਣੇ ਜੀ। ਹਾਂਜੀ, ਇੱਥੋਂ ਬਣ ਕੇ ਜਾਂਦੇ ਸਾਰੇ। ਹਾਂ, ਇੱਕ ਨੰਬਰ ਜੀ, ਪੂਰੀ ਕੁਆਲਿਟੀ ਜੀ।
ਤੁਹਾਨੂੰ ਤਾਂ ਪਤਾ ਹੀ ਹੁੰਦਾ ਵੀ ਸੋਫਾ ਪੂਰੀ ਕੁਆਲਿਟੀ ਹੈ ਸਰ। ਲੈ ਆਪਾਂ ਸੋਫੇ ਦਿਖਾਉਣ ਲੱਗ ਜਾਈਏ। ਮੰਨ ਕੇ ਚੱਲ ਆਹ ਹੀ ਸੋਫਾ ਦਿਖਾਉਣਾ ਪਹਿਲਾਂ ਤਾਂ ਆਪਾਂ। ਆਹ ਸੋਫਾ ਬਾਈ ਕਿੰਨੇ ਸੀਟਡ ਆ ਇਹ ਦੱਸੀ?
ਆਹ 10 ਸੀਟਰ ਸੋਫਾ ਜੀ।
10 ਆ।
ਹਾਂਜੀ,
ਮਟੀਰੀਅਲ ਗੱਦੀ ਗੁੱਦੀ
HR ਗੱਦੀ ਹੈ ਜੀ।
HR ਉਹ ਸਮਾਨ ਚੱਕ ਲੈ। ਇਹ ਕਿੰਨੇ ਕੀ ਰੇਟ ਦਾ ਮਿਲਦਾ?
ਆਹ ਮਾਰਕੀਟ ਪ੍ਰਾਈਸ 55,000 ਆ ਜੀ।
ਤੇ ਬਾਜ਼ਾਰਾਂ 'ਚ 55,000 ਦਾ ਮਿਲਦਾ।
ਹਾਂਜੀ, ਕੱਪੜਾ ਕੁੱਪੜਾ।
ਕੱਪੜਾ ਕੁੱਪੜਾ ਸਾਰਾ ਕੁਝ A to Z ਤੇ ਸ਼ੀਸ਼ੇ ਸ਼ੂਸ਼ਾ ਰੱਖ ਕੇ ਆਪਾਂ ਕਿੰਨੇ ਦਾ ਦਿੰਦੇ?
ਹਾਂਜੀ, ਹਾਂ, ਸੀਸਾ ਨਾ ਆਪਾਂ 32,000 ਦਾ ਜੀ।
32,000 ਦਾ।
ਹਾਂ ਜੀ, ਆਫਰ ਨਾਲ ਜੂਸਰ ਫ੍ਰੀ ਆ ਹੈਵਲ ਕੰਪਨੀ।
ਇਹਦੇ ਨਾਲ ਕੁਛ ਆਫਰ ਊਫਰ ਹੈਗਾ? 5000 ਦਾ।
ਹਾਂਜੀ, ਹੈਵਲ ਕੰਪਨੀ ਦਾ ਜੀ।
ਜੇ ਦੇਖਿਆ ਜਾਵੇ ਤਾਂ ਵੀ ਮੰਨ ਲਾ 27,000 ਦੀ ਰਹਿ ਗਿਆ।
27,000 ਦਾ ਰਹਿ ਗਿਆ ਜੀ।
ਤੇ ਨਾਲ ਭੇਜਣ ਪੂਰੇ ਪੰਜਾਬ 'ਚ ਘਰੇ ਸੋਫਾ ਫ੍ਰੀ ਪਹੁੰਚੂਗਾ ਤੁਹਾਡੇ, ਹਨਾ?
ਡਿਲੀਵਰੀ ਫ੍ਰੀ ਹੈ ਜੀ। ਹਾਂ ਜੀ,
ਤੇ ਬਾਈ ਮੰਨ ਕੇ ਚੱਲ ਇਹਦਾ ਗੱਦੀ ਗੁੱਦੀ ਜਮਾ ਇਹਦੇ ਨਾਲ ਕੰਮ ਆ। ਹੁਣ ਮੈਨੂੰ ਐਂ ਦੱਸੀ, ਜਿਵੇਂ ਆਹ ਚੀਜ਼ ਆ, ਹੁਣ ਆਹ ਲੱਗੀ ਹੁੰਦੀ ਸੋਫਿਆਂ ਤੇ, ਇਹਦੇ ਵਿੱਚ ਇੱਕ ਤਾਂ ਤੇਰੇ ਫਾਈਬਰ ਆ, ਆਹ ਫਾਈਬਰ ਆ, ਔਰ ਐਂ ਲਈ ਕੈਮਰਾ, ਆਹ ਫਾਈਬਰ ਆ ਊਂ।
ਹਾਂ ਜੀ, ਆ ਫਾਈਬਰ ਦੀ ਲੱਗੀ ਹੁੰਦੀ ਹੈ ਜੀ, ਆਪਾਂ ਆਪ ਬਣਾ ਕੇ ਲੱਕੜ ਦੀ ਲਾਉਣੀ ਹੈ ਜੀ। ਆਹ ਦੇਖੋ ਜੀ, ਕਿੰਨੇ ਤੁਸੀਂ ਮਾਰਕੀਟ ਚੈੱਕ ਕਰੋਗੇ, ਆਪ ਬਣਾਉਣੇ ਸੀ ਆਪ ਜੀ।
ਹਾਂ, ਤੂੰ ਬਣਾ ਕੇ ਲੱਕੜ ਦੀ ਲਾਉਣਾ। ਬਹੁਤ ਜ਼ਿਆਦਾ ਵਜਨ ਦਾ ਫਰਕ ਆ, ਕੁਆਲਿਟੀ ਆ।
ਉਹ ਤੋਂ ਬਾਅਦ ਨਵਾਰ ਕਿਹੜੀ ਮਾਰਕੀਟ 'ਚ ਨਵਾਰ ਪਾਉਂਦੇ ਨੇ, ਆਹ ਵਾਲੀ ਪਾਉਂਦੇ ਨੇ ਜੀ, ਇੱਦਾਂ ਦੀ ਜੀ।
ਲੈ ਆਹ ਬਈਆਂ ਨੂੰ ਪਤਾ ਨਹੀਂ ਹੋਣਾ ਵੀ ਸੋਫਿਆਂ 'ਚ ਆਹ ਵੀ ਪੈਂਦੀ ਹੁੰਦੀ ਆ, ਇਹ ਪੈਂਦੀ ਆ।
ਹਾਂ ਜੀ, ਆਹ ਪਾਉਂਦੇ।
ਇਹ ਮਤਲਬ ਕਿ ਊਈਂ ਫਲੈਕਸੀਬਲ ਹੈ ਨਹੀਂ ਉਨੀ, ਜਿੰਨਾ ਸੋਫੇ ਦਾ ਸਾਈਜ਼ ਲਚਕਦਾ ਉਨੀ ਲਚਕਦੀ।
ਹਾਂ ਜੀ, ਕਿਹੜੀ ਹੁਣ ਆਪਾਂ ਪਾਉਣੀ ਆਹ ਵਾਲੀ ਜੀ।
ਸੋਫੇ ਦਾ ਸਪਰਿੰਗ ਤੇ ਇੱਕੋ ਲਚਕਦੀ।
ਹਾਂ ਜੀ, ਆਹ ਟੁੱਟ ਜਾਂਦੀ ਜੀ ਥੋੜ੍ਹੇ ਟਾਈਮ ਤੱਕ।
ਮੰਨ ਕੇ ਚੱਲ ਇਹ ਟੁੱਟ ਜਾਂਦੀ ਹੈ ਵਿੱਚ ਸੋਫਿਆਂ ਦੇ, ਇਹ ਤੁਸੀਂ ਆਹ ਪਾਉਣਾ, ਰੇਟ ਦਾ ਫਰਕ ਆ, ਇਹ ਮਹਿੰਗੀ ਆ, ਪਰ ਸੋਫਾ ਤੁਸੀਂ ਸਸਤਾ ਦਿੰਦੇ ਬਾਈ।
ਹਾਂ ਜੀ, ਆਹ ਪਾਉਣੇ ਆਪਾਂ ਜੀ ਰੇਟ ਦਾ। ਆਹ ਮਹਿੰਗੀ ਹੈ ਜੀ, ਆਹ ਡਬਲ ਸੋਫਾ ਸਸਤਾ ਮਾਰਕੀਟ ਦੇ ਵਿੱਚ ਜੀ।
ਹਾਂ
ਇੱਕ ਸੋਫੇ ਕਮਾਈ ਕਰਦੇ ਨੇ ਜੀ, ਅਸੀਂ ਚਾਰ ਸੋਫੇ 'ਚ ਕਮਾਈ ਕਰਦੇ ਹੁੰਦੇ ਜੀ।
ਹਾਂ, ਮੰਨ ਕੇ ਚੱਲ ਵੀ ਮਤਲਬ ਕਿ ਤੁਸੀਂ 4 ਗੁਣਾ ਘੱਟ ਕਮਾਈ ਕਰਦੇ ਹੋ, ਫਿਰ ਸੋਫੇ ਮਗਰ ਬਚਾਉਣੇ ਆ 10-20 ਹਜ਼ਾਰ।
ਹਾਂ ਜੀ, ਬਿਲਕੁਲ ਜੀ। ਨਹੀਂ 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 ਜੀ, ਸਿਰਫ 2000 ਰੁਪਏ ਜੀ ਬਸ ਜੀ।
ਹਾਂ, ਇੱਕ ਜ਼ੀਰੋ ਕੱਟਤੀ, ਲੋਕ 10 ਕਮਾਉਂਦੇ ਨੇ, ਤੁਸੀਂ 2000।
ਦੋ ਕੁ ਦਸ ਕਮਾਉਂਦੇ ਨੇ ਜੀ। ਹਾਂ ਜੀ,
ਹੁਣ ਆਹ ਸੋਫੇ ਦੀ ਬੜੀ ਡਿਮਾਂਡ ਆ। ਆਹੀ ਸੋਫਾ ਕਿੰਨੇ ਸੀਟਡ ਆ ਇਹ?
ਹਾਂ ਜੀ, 10 9 ਸੀਟਰ ਸੋਫਾ ਜੀ।
ਕਿੰਨੇ? 9 ਆ। ਇਹ ਜਾਦੂ ਸੋਫਾ ਇਹਨੂੰ ਕਹਿੰਦੇ ਨੇ।
ਹਾਂਜੀ, ਜਾਦੂ ਸੋਫਾ ਇਹਨੂੰ ਕਹਿੰਦੇ ਨੇ ਜੀ।
ਇਹ ਤੁਸੀਂ ਟ੍ਰੈਂਡ ਚਲਾਇਆ ਬਣਾਉਣ ਦਾ।
ਆਹ ਆਪਾਂ ਬਣਾਇਆ ਸਭ ਫਸਟ ਟਾਈਮ ਜੀ।
ਮਿੱਤਰ, ਇਹ ਬੰਦਾ ਬਹੁਤ ਕਾਢੀ, ਐਂ ਖੁੱਲ ਜਾਂਦਾ ਬੰਦੇ ਤੇ ਦੋ ਹੋਰ ਬਹਿ ਸਕਦੇ ਨੇ। ਜੇ ਮੇਰੇ ਵਰਗੇ ਪਤਲੇ ਜਿਹੇ ਬੰਦੇ ਬਿਠਾਉਣੇ ਤਿੰਨ ਬਹਿ ਜਾਣਗੇ।
ਹੁਣ ਖੋਲ ਕੇ ਜੀ 11 ਸੀਟਰ, ਇਹ ਤੇ ਮਸ਼ੀਨ ਲੱਗੀ ਹੋਈ ਨੇ ਜੀ।
ਇੱਕ ਆਹ ਸੀ, ਇਹ ਵੀ ਹੈੱਡ ਰੈਸਟ ਕਹਿੰਦੇ ਨੇ, ਮਤਲਬ ਕਿ ਸੈੱਟ ਕੇ ਜਾਂਦਾ।
ਹਾਂ, ਹੈਡਰਸ ਮਸ਼ੀਨ। ਹਾਂ ਜੀ, ਇਹਦਾ 38,000 ਜੀ।
ਇਹਦਾ ਕੀ ਰੇਟ ਦਿੰਦੇ ਤੁਸੀਂ? 30 ਤੇ 8।
ਹਾਂ ਜੀ, ਇਹ ਨਾਲ ਵੀ ਹੈਵਲ ਕੰਪਨੀ ਜੂਸਰ ਫ੍ਰੀ ਹੈ ਜੀ।
ਹੋਰ ਕੀ ਸਹੂਲਤ? 4-5 ਹਜ਼ਾਰ ਦਾ ਜੂਸਰ ਮੰਨ ਲਾ 33 ਕੁ ਦਾ ਰਹਿ ਗਿਆ ਇਹ।
ਜੂਸਰ। ਹਾਂ ਜੀ, ਹਾਂ, ਸ਼ੀਸ਼ਾ ਨਾਲ ਰੱਖ ਕੇ ਦੇਵਾਂਗੇ।
ਸ਼ੀਸ਼ਾ ਸ਼ੂਸ਼ਾ ਰੱਖ ਕੇ ਦੋਗੇ? ਭੇਜਣ ਦਾ ਕਿਵੇਂ ਕੰਮ ਕਰਦੇ ਹੋ?
ਭੇਜਣ ਦਾ ਕਿਰਾਇਆ ਹੋਊਗਾ ਜੀ।
ਮੰਨ ਲਾ ਜੇ ਪਠਾਨਕੋਟ ਵੀ ਭੇਜਣ, ਇਹਦਾ ਕਿਰਾਇਆ ਜਿੰਨਾ ਕਿਰਾਇਆ ਲੱਗੂ।
ਹਾਂ, ਇਹ ਕਿਰਾਇਆ ਹੋਊਗਾ ਜੀ।
ਇਹਦੇ ਵਿੱਚ ਤੁਸੀਂ ਕਮਾ ਨਹੀਂ ਰਹੇ, ਬਚਤ ਨਹੀਂ ਉਹਦੀ।
ਕਿੰਨਾ? ਬਸ ਬਸ 2000 ਰੁਪਏ ਕਮਾਉਣਾ ਸਿਰਫ ਜੀ।
ਹਾਂ, ਮੰਨ ਲਾ ਖੇਤਾਂ ਦੇ ਵਿੱਚ ਫੈਕਟਰੀ ਹੈ, ਤੁਹਾਨੂੰ ਮੈਂ ਪਹਿਲੀ ਗੱਲ ਦੱਸਤੀ। ਹੁਣ ਸੋਫੇ ਆ ਵੀ ਪਏ ਨੇ, ਉਹ ਵੀ ਪਏ ਨੇ। ਹੁਣ ਇੱਕ ਸੋਫਾ ਆ ਸੀ ਬਾਈ ਪੂਰਾ ਇਹਦੇ ਕੋਲੇ ਵੈਰਾਈਟੀ ਬਹੁਤ ਘੱਟ ਕਹਿ ਸਕਦਾ, ਕਿਉਂਕਿ ਇਹ ਬੰਦਾ ਆਰਡਰ ਤੇ ਬਾਈ, ਆਰਡਰ ਤੇ ਤਿਆਰ ਕਰਦਾ।
ਆਰਡਰ ਤੇ, ਹਾਂ, ਆਰਡਰ ਤਿਆਰ ਹੁੰਦਾ ਜ਼ਿਆਦਾਤਰ।
ਮੰਨ ਲਾ ਤੂੰ ਆਉਣ ਦੀ ਸਪੋਰਟ ਬੰਦਾ ਬਣਾ ਕੇ ਨਹੀਂ ਰੱਖਦਾ ਵੱਧ ਚੀਜ਼।
ਨਹੀਂ ਜੀ, ਮੇਰੇ ਔਨ ਆਰਡਰ ਤਿਆਰ ਹੁੰਦਾ ਜ਼ਿਆਦਾਤਰ ਜੀ।
ਹਾਂ, ਮਤਲਬ ਕਿ ਤਾਜ਼ੀ ਚੀਜ਼ ਆ।
ਆਰਡਰ ਦੀ ਆਰਡਰ ਹੀ ਬਹੁਤ ਜ਼ਿਆਦਾ ਮਿਲਦਾ ਜੀ।
ਆਹ ਸੋਫਾ ਬਾਈ, ਕੀ ਇਹਦੀ ਕੁਆਲਿਟੀ ਦੱਸੀ ਮੈਨੂੰ।
ਆਹ ਡਿਜ਼ਾਈਨ ਜੀ, ਇਟਲੀ ਦਾ ਡਿਜ਼ਾਈਨ ਹੈ ਜੀ।
ਹਾਂ,
ਠੀਕ ਹੈ ਜੀ, 38,000 ਰੁਪਏ ਪ੍ਰਾਈਜ਼ ਆ ਜੀ।
ਇਹਦਾ ਵੀ ਇਹਦੇ ਨਾਲ ਕੋਈ ਸਹੂਲਤ?
ਹਾਂਜੀ, ਇਹਦੇ ਨਾਲ ਵੀ ਹੈਵਲ ਕੰਪਨੀ ਦਾ ਜੂਸਰ ਫ੍ਰੀ ਹੈ ਜੀ।
ਇਹ ਤੂੰ ਆਪਦੇ ਵੱਲੋਂ ਸਕੀਮ ਹੀ ਰੱਖਤੀ, ਤੇਰਾ ਰੇਟ ਪਹਿਲੀ ਘੱਟ ਆ, ਬਹੁਤ ਜ਼ਿਆਦਾ ਘੱਟ ਆ।
ਸਕੀਮ ਆ ਜੀ ਸਾਰਿਆਂ ਲਈ। ਪਹਿਲੀ ਰੇਟ ਬਹੁਤ ਘੱਟ ਹੈ ਜੀ। ਹਾਂਜੀ, ਹਾਂ, ਸਾਰਾ ਕੁਛ ਮਿਲੂਗਾ।
ਤੇ ਪਾਵੇ ਪੂਵੇ ਐਨ ਜਮਾ ਲਾਉਣਾ।
ਪਾਵੇ, ਹਾਂ, ਪੂਰੇ ਇੱਧਰ ਪਾਵੇ ਤੁਸੀਂ ਕਿਤੇ ਦੇਖਣ ਨੂੰ ਮਿਲੂਗਾ। ਕਿਤੇ ਲੱਗੇ ਹੋ ਪਾਵਾ ਇੱਧਰ ਆ ਜੀ, ਉਹ ਸੋਫਾ 70,000 ਦਾ ਹੋਊਗਾ ਜੀ।
ਹਾਂ,
ਆਪਾਂ 38,000 ਦੇ ਲਾਏ ਪਏ ਨੇ ਪਾਵੇ ਜੀ।
ਲੈ ਬੰਦਾ ਦੂਜੇ ਦਾ ਭਲਾ ਕਰਨਾ ਚਾਹੁੰਦਾ ਬਾਈ ਹੈ।
ਹਾਂ
ਆਹ ਸੋਫਾ ਵੀ ਮਿੱਤਰੋ ਘਰੇ ਮੈਲਾ ਨਹੀਂ ਹੁੰਦਾ, ਬਾਲ ਬੱਚੇ ਚਾਹ ਪਾਣੀ ਡੋਲ ਦਿੰਦੇ ਨੇ ਜੇ, ਹਨਾ ਵੀਰੇ?
ਹਾਂ ਜੀ,
ਤੇ ਇਹ ਸੋਫੇ ਦਾ ਕੀ ਰੇਟ ਆ ਬਾਈ?
ਇਹ 42,000 ਜੀ। ਆਹ ਆਪਣਾ ਸਭ ਤੋਂ ਟੌਪ ਤੇ ਕੱਪੜਾ 600 ਰੁਪਏ ਮੀਟਰ ਦਾ ਕੱਪੜਾ ਲੱਗਿਆ ਹੋਇਆ ਜੀ।
ਨਹੀਂ, ਤੇਰੀ ਫੈਕਟਰੀ 'ਚ ਕੱਪੜਾ ਕਿ ਬਾਹਰੋਂ ਲਵਾ ਕੇ ਦਿੰਦਾ ਹੈ?
ਕੱਪੜਾ ਸਾਰਾ ਫੈਕਟਰੀ ਦੇ ਵਿੱਚ ਲੱਗਦਾ ਜੀ।
ਆਪਦੇ ਕੋਲੇ ਸਮਾਨ ਆ।
ਆਪ ਸਾਰਾ ਕੱਪੜੇ ਤੁਹਾਨੂੰ ਦਿਖਾ ਦਿੰਦੇ ਕਿੱਥੇ ਪਿਆ ਮੇਰਾ ਜੀ, ਸਾਰੇ ਤੁਹਾਨੂੰ ਦਿਖਾਉਂਦਾ, ਸਟਾਕ ਸਾਰਾ ਦਿਖਾ ਦਿੰਦਾ ਤੁਹਾਨੂੰ ਜੀ।
ਹਾਂ, ਲੈ ਚੱਲਦੀ ਵੀਡੀਓ 'ਚ ਦਿਖਾਉਣਾ ਆਇਆ ਤੁਰਿਆ।
ਮੇਰੇ ਸਟਾਕ ਬਹੁਤ ਪਿਆ ਜੀ।
ਤੇ ਮੈਨੂੰ ਐਦੂ ਪਹਿਲਾਂ ਕੁਆਲਿਟੀ ਦਿਖਾ ਦੇ, ਨੇੜੇ ਕਰੀ ਕੈਮਰਾ।
ਬਾਕੀ ਹੋਰ ਹੈ ਜੀ, ਇਹਦੇ 'ਚ ਸਿਲਾਈ ਕਰਨ ਵਾਸਤੇ ਉਹ ਪਤਲੀ ਫੋਮ ਪਾਉਂਦੇ ਨੇ, ਆਪਾਂ ਇਹਦੇ ਵਿੱਚ ਹੀ ਮੋਟੀ ਫੋਮ ਪਾਉਣੀ ਹੈ ਜੀ।
ਹਾਂ ਹਾਂ, ਮੋਟੀ ਫੋਮ ਪਾਉਣੀ ਆ।
ਆਹ ਵੀ ਚੈੱਕ ਕਰ ਲਿਓ ਤੁਸੀਂ ਕਿਤੇ ਵੀ।
ਲੈ ਵੀ ਪਾੜ ਦੇ ਸੋਫਾ ਮਿੱਤਰਾ। ਹਾਂ, ਕੈਂਚੀ ਮਾਰਦੇ ਪਾੜ ਦੇ ਸੋਫਾ, ਸੋਫਾ ਹੀ ਪਾੜਤਾ ਬਾਈ ਨੇ ਤਾਂ। ਇਹਨੂੰ ਕਹਿੰਦੇ ਨੇ ਦਿਲ ਦਰਿਆ ਬਾਈ ਯਾਰ।
ਆਹ ਦੇਖੋ ਜੀ ਫੋਮ, ਦੇਖੋ ਕਿੰਨੀ ਮੋਟੀ ਹੈ ਜੀ।
ਤੈਂ ਮੰਨ ਲਾ 20-30 ਹਜ਼ਾਰ ਦਾ ਊਂ ਨੁਕਸਾਨ ਕਰੀ ਜਾਣਾ ਤੂੰ।
ਆਹ ਦੇਖੋ ਜੀ, ਫੋਮ ਕਿੰਨੀ ਮੋਟੀ ਹੈ ਜੀ।
ਹਾਂ, ਆਹ ਜਿਹੜੀ HR 40 ਡੈਂਸੀ, ਇੱਥੇ ਪਿਆ ਪੀਸ ਕੋਈ?
ਹਾਂ ਜੀ, HR foam ਹੈ ਜੀ, ਜਾਲੀ ਡਸਟ ਜੀ। ਹਾਂ, ਮੰਗਾ ਦਿੰਦਾ ਪੀਸ, ਮੰਗਾ ਦਿੰਦਾ ਜੀ, ਉਹਦੀ ਦਿਖਾਣਾ ਤੁਹਾਨੂੰ ਜੀ।
ਪੀਸ ਵੀ ਮੰਗਾ ਦੇ, ਉਧਰ ਹੀ ਚੱਲਦਾ ਆਪਾਂ ਨਾਲ ਤਾਂ ਤੇਰੀ ਕੱਪੜਾ ਦੇ।
ਆਹ ਨਾ ਫੋਮ ਦੇਖੋ ਜੀ, ਕਿੰਨੀ ਮੋਟੀ ਫੋਮ ਹੈ ਜੀ। ਇੰਨੀ ਮੋਟੀ ਫੋਮ ਆ ਤੁਸੀਂ ਕਿਤੇ ਵੀ ਲਾਓ, ਇੰਨੀ ਮੋਟੀ ਫੋਮ ਕੋਈ ਨਹੀਂ ਪਾਉਂਦਾ ਹੈਗਾ ਜੀ ਕਿੰਨੀ ਆਪਾਂ ਹਾਂ ਜੀ, ਪੇਸਟਿੰਗ 'ਚ ਸਿਲਾਈ ਹੁੰਦੀ ਹੈ ਜੀ।
ਹਾਂ, ਜਿਹੜਾ ਕੱਪੜਾ ਉੱਤੇ ਲੱਗਾ ਜਿਹਦੇ। ਲੈ ਵੀ ਮਿੱਤਰ, ਇਹਦੇ ਵਿੱਚ ਉਹ ਨਵਾਰ ਆ।
ਨਵਾਰ ਆ ਜੀ ਉਹ ਵਾਲੀ ਜੀ।
ਹਾਂ, ਖੇਤਾਂ ਦੇ ਵਿੱਚ ਬੰਦਾ ਤੁਹਾਡਾ ਭਲਾ ਕਰਨ ਲੈ ਕੇ ਆਹੀ ਗੱਦੀ ਚੱਕ ਲਈ ਤਾਂ ਬਾਹਰੀ ਛਿੱਟੀ ਪਈ, ਨਹੀਂ ਤਾਂ ਲੁਕੋ ਦਿੰਦੇ ਨੇ ਲੋਕ, ਹਨਾ।
ਹਾਂ, ਆ ਪਿਆ ਜੀ
ਇਹੀ HR HR 40 ਫੋਮ, ਇਹ ਗੱਦੀ ਜਿਹੜੀ 4 ਇੰਚ ਤੇ ਦਬਦੀ ਨਹੀਂ ਬਾਅਦ ਚ।
HR ਜੀ, HR company ਹੈ ਜੀ, 40 ਦੀ ਜੀ। ਹਾਂ ਜੀ, ਹਾਂ ਜੀ,
ਮੰਨ ਲਾ ਗੱਦੀ ਦਾ ਲਾਂਭਾ ਹੁੰਦਾ।
ਗੱਦੀ ਮਿਲਣਾ ਹੁੰਦਾ ਜੀ। ਕੱਪੜਾ ਹੋ ਗਿਆ ਜੀ, ਕੱਪੜਾ ਤੁਹਾਨੂੰ ਉੱਧਰ ਦਿਖਾਉਂਦਾ ਜੀ।
ਤੇ ਹੋਰ ਬਾਈ ਕੱਪੜਾ ਕਿੱਥੇ ਆ ਕੱਪੜਾ? ਆਹ ਤੇਰੇ ਕਾਰੀਗਰ ਬੈਠੇ ਨੇ।
ਇੱਧਰ ਕਾਰੀਗਰ ਪਿੱਛੇ ਕੰਮ ਕਰੀ ਜਾਂਦਾ ਜੀ।
ਅਸਾਂ ਗੱਦੀ ਕਿੰਨੇ ਇੰਚੀ ਤੱਕ ਹੁੰਦੀ ਆ ਬਾਈ?
ਗੱਦੀ 5 ਇੰਚੀ ਪਵਾ ਸਕਦੇ ਤੁਸੀਂ, ਉਹ ਵੀ ਆਪਣੇ ਪਈ ਹੈ ਜੀ।
ਹਾਂ, ਆ ਜਾ। ਲੈ ਵੀ ਬੰਦਾ ਇਹ ਖੇਤਾਂ ਦੇ ਜਮਾਂ ਵਿੱਚ ਬੈਠਾ, ਮੈਂ ਫਿਰ ਕਹਿਣਾ ਇਹਨੇ ਜਿੰਦਾ ਕੁੰਡਾ ਵੀ ਨਹੀਂ ਲਵਾਇਆ ਬੰਦਾ ਯਾਰ, ਦਿਲਦਾਰ ਬੰਦਾ।
ਕੱਪੜਾ ਸਟਾਕ ਆਪਣੇ ਵੀ ਜੀ।
ਆਹ ਦੇਖ, ਆਹ ਕੱਪੜੇ ਪਏ ਨੇ।
ਆਹ ਦੇਖੋ, ਇੱਦਾਂ ਹੀ ਲੈਦਰ ਸਵੈਟ ਤੁਸੀਂ ਕਿਤੇ ਵੀ ਦੇਖਣ ਨੂੰ ਮਿਲੂਗੀ ਜੀ। ਦੇਖੋ ਲੈਦਰ ਸਵੈਟ ਜੀ,
ਹਾਂ, ਲੈ ਇੱਥੇ ਤੁਹਾਨੂੰ ਹੱਥ ਲਾ ਕੇ ਨਹੀਂ ਪਤਾ ਲੱਗਣਾ, ਵੀਡੀਓ 'ਚ ਸਾਨੂੰ ਪਤਾ ਲੱਗਦਾ ਉਰੇ।
ਕੁਆਲਿਟੀ ਤੁਹਾਨੂੰ ਇੱਥੇ ਦਿਖਾਵਾਂ ਕੁਆਲਿਟੀ ਕਿਹੜੀ ਹੁੰਦੀ ਨੇ ਜੀ।
ਦੇਖ, ਆਹ ਸਾਰੇ ਕੱਪੜੇ ਪਏ ਨੇ, ਕੋਈ ਓਲੇ 'ਚ ਨਹੀਂ, ਤੁਸੀਂ ਆ ਕੇ ਦੇਖ ਸਕਦੇ ਹੋ।
ਸਟਾਕ ਇੱਧਰ ਪਿਆ ਜੀ,
ਤੁਸੀਂ ਨਾ ਸੋਫਾ ਜੇ ਤੁਹਾਨੂੰ 3000 ਰੁਪਏ ਕੋਈ ਸਸਤਾ ਦੇਵੇ, ਤੁਸੀਂ ਉੱਥੇ ਵਗ ਜਾਂਦੇ ਹੋ, ਪਰ ਇਹਦੇ ਜਿੰਨਾ ਕੋਈ ਸਸਤਾ ਵੀ ਨਹੀਂ ਦੇ ਸਕਦਾ।
ਹਾਰਡਵੇਅਰ ਦੇ ਸਟਾਕ ਦਿਖਾਉਂਦਾ ਤੁਹਾਨੂੰ ਜੀ।
ਕੁਆਲਿਟੀ ਤਾਂ ਕਿਸੇ ਨੇ ਦੇਣੀ ਕੀ ਆ।
ਹਾਰਡਵੇਅਰ ਮੇਰਾ ਇੱਧਰ ਪਿਆ ਜੀ।
ਇੱਧਰ ਹਾਰਡਵੇਅਰ ਪਿਆ, ਇਸੇ ਇਹਨੂੰ ਕਹਿੰਦੇ ਨੇ ਸਿੰਘ ਸੋਫਾ ਹਾਰਡਵੇਅਰ। ਆਹ ਪਾਵੇ ਪੂਵੇ ਪਏ ਨੇ, ਉਹ ਲਵੇ ਗੋਲਡਨ ਚੀਜ਼ਾਂ ਪਈਆਂ ਨੇ।
ਹਾਂ ਜੀ,
ਲੈ ਆਹ ਪਏ ਨੇ। ਇਹੋ ਜਿਹੀ ਚੀਜ਼ ਬੰਦਾ ਮੈਂ ਲੱਗੀ ਸੀ ਦੀ ਬਹੁਤ ਘੱਟ ਦੇਖਦਾ, ਕਿਉਂਕਿ ਸੋਫੇ ਦੀਆਂ ਪੰਜ ਚਾਰ ਚੀਜ਼ਾਂ ਮੇਨ ਹੁੰਦੀਆਂ ਨੇ ਬਾਈ, ਕੱਪੜਾ, ਗੱਦੀ ਤੇ ਆਹ ਹਾਰਡਵੇਅਰ ਦਾ ਵੀ ਸਮਾਨ ਜਿੱਥੇ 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 ਤੱਕ ਲੱਗ ਅੱਧਾ ਕਿੱਲੋ ਦਵਾ ਵਾ।
ਹਾਂ, ਆਹ ਪਾਵਾ ਦੇਖੋ, ਅੱਧਾ ਕਿਲੋ ਪਾਵਾ ਜੀ।
ਹੁਣ ਜਿਹੜਾ ਉਹ ਬਣਾਉਣਾ ਟੇਬਲ ਟੂਬਲ, ਉਹਦੇ ਵੀ ਇਹੀ ਕੁਛ ਲਾਏਗਾ?
ਹਾਂ, ਸਾਰਾ ਕੁਛ ਜੀ।
ਅੱਧਾ ਪੌਣਾ ਕਿਲੋ ਦਾ ਆਹ ਚੀਜ਼ ਹੈ। ਤੇ ਬਾਈ ਐਡਰੈਸ ਤੇਰਾ ਪੂਰਾ ਕਿੱਥੇ ਜਿਹਾ? ਮੰਨ ਲਾ ਬਰਨਾਲਾ ਤਾਂ ਸ਼ਹਿਰ ਆ ਗਿਆ, IT ਚੌਂਕ ਤੋਂ ਜਦੋਂ ਸੰਘੇੜੇ ਨੂੰ ਜਾਂਦੇ ਆ।
ਆਪਣਾ ਜੀ ਬਰਨਾਲਾ ਜੀ, ਬਰਨਾਲਾ ਸ਼ਹਿਰ ਆਪਣਾ ਜੀ। ਹਾਂ ਜੀ, IT ਚੌਂਕ ਤੋਂ ਸਹੀ 1 ਕਿਲੋਮੀਟਰ ਹਾਂ, ਸਵਰਾਜ ਏਜੰਸੀ ਹੁੰਦਾ, ਕ੍ਰਿਸਟਲ ਪੈਲਸ ਵੀ ਆਉਂਦੀ ਹੈ ਜੀ, ਉਹਦੇ ਨਾਲ ਹੀ ਰਸਤਾ ਮੁੜਦਾ ਜੀ, ਪੈਲਸ ਦੇ ਬੈਕ ਸਾਈਡ ਆਉਣਾ ਜੀ।
ਹਾਂ, ਸੰਘੇੜੇ ਨੂੰ ਜਾਂਦੇ ਆ, ਸਵਰਾਜ ਏਜੰਸੀ ਦੇ ਕੋਲੇ ਖੇਤਾਂ ਵਿੱਚ ਦੀ। ਹਾਂ, ਆ ਬਣੀ ਜਾਂਦਾ ਅੱਜ ਪੈਲਸ ਦੇ ਬੈਕ ਸਾਈਡ
ਆਹ ਫਰੇਮ ਬਣੀ ਜਾਂਦਾ, ਆਪਣੀ ਇੱਕ ਹੀ ਮੇਖ ਨਹੀਂ ਲੱਗੀ ਹੋਈ ਜੀ, ਸਾਰੇ ਪਿੰਨਾਂ ਹੋਣਗੀਆਂ ਜੀ।
ਆ ਬਾਈ ਇਹ ਸਿੱਧੀ ਬਣਾਈ ਜਾਂਦਾ। ਕਿਉਂ ਸੇਠਾ?
ਡੇਕ ਦੀ ਲੱਕੜ ਹੋਊਗੀ ਜੀ ਸਾਰੀ ਜੀ,
ਹਾਂ, ਲੈ ਵੀ ਤੁਰਿਆ ਚੱਲ ਪਿੱਛੇ ਨੂੰ।
ਕੋਈ ਐ ਨਹੀਂ ਹੈਗਾ ਵੀ ਮਿਕਸ ਮਾਲ ਲਾਈ ਜਾਂਦੇ ਜੀ।
ਡੇਕ ਦੀ ਸੁਕਾਈ ਹੋਈ ਲੱਕੜ ਪੂਰੀ ਪੂਰੀ ਫੁੱਲ।
ਸੁਕਾਈ ਹੋਈ ਲੱਕੜ ਪੂਰੀ ਜੀ। ਹਾਂ ਜੀ, ਹਾਂ ਫਿਰ
ਪਹਿਲਾਂ ਲੈ ਜਾਂਦੇ ਹੋ, ਫਿਰ ਸੁਕਾਉਣੇ ਹੋ। ਲੈ ਇੱਧਰ ਬਾਈ, ਇੱਧਰ ਵੀ ਤਿਆਰ ਕਰੀ ਜਾਂਦਾ। ਤੇ ਮੇਨ ਕਾਰਨ ਮੈਂ ਤੁਹਾਨੂੰ ਐ ਦੱਸਦਾ ਵੀ ਇਹ ਖੇਤਾਂ ਦੇ ਵਿੱਚ ਬੈਠਾ ਆ, ਗੇਟ ਤੱਕ ਹੀ ਚੱਲਦੇ ਆ ਬਾਈ ਤੇਰਾ ਦਿਖਾਉਣ ਪਹਿਲਾਂ ਤਾਂ। ਇਹ ਚੀਜ਼ ਤੁਹਾਨੂੰ ਮੈਂ ਦੱਸ ਦਿੰਦਾ ਵੀ ਜੇ ਤੁਸੀਂ ਬਾਜ਼ਾਰ ਚੋਂ ਸੋਫਾ ਲਓਗੇ ਤਾਂ ਬਹੁਤ ਮਹਿੰਗਾ ਮਿਲੂ, ਕੁਆਲਿਟੀ ਤਾਂ ਤੁਹਾਨੂੰ ਮਿਲਣੀ ਨਹੀਂ ਬਾਈ, ਹਨਾ?
ਨਹੀਂ ਮਿਲਣੀ ਜੀ।
ਤੂੰ ਹੀ ਬੰਦਾ ਜਿਹੜਾ ਮੰਨ ਲਓ ਵੰਡ ਵੰਡ ਕੇ ਕਿਤੇ ਕਿਤੇ ਨਾ ਸੋਫੇ।
ਸਾਰੇ ਪਾਸੇ ਆਪਣੇ ਸੋਫਾ ਜਾਂਦਾ ਜੀ।
ਹਾਂ,
ਮੈਂ ਕਹਿਣਾ ਕਾਹਨੂੰ ਪੁੱਛਦਾ, ਜਮਾ ਤਸੱਲੀ ਹੋ ਗਈ ਕੋੜੀ ਆ।
ਹੁਣ ਤੇਰੇ ਨਾਲ ਹਿਸਾਬ ਕਰਨ ਦੀ ਤਾਂ ਨਹੀਂ ਲੋੜ ਹੈਗਾ।
ਹਿਸਾਬ ਕਰਦੀ ਲੋਕਾਂ ਦੇ ਕਰਦੇ ਫਾਇਦੇ, ਕੋਈ ਗੱਲ ਨਹੀਂ।
ਲੈ ਬਈ ਕਿਸਾਨਾਂ ਨੂੰ ਕਣਕ ਵੱਢਣ ਤੋਂ ਪਹਿਲਾਂ ਵੀ ਤਾਂ ਸੋਫੇ ਦੇਣੇ ਨੇ, ਦੇਣੇ ਸਹੀ ਰੇਟ ਤੇ ਨੇ, ਠੀਕ ਆ?
ਹਾਂ, ਪੂਰੇ ਆਹੀ ਰੇਟ ਹੋਣਗੇ ਸੇਮ ਜੀ।
ਨੰਬਰ ਉੱਪਰ ਪੈਣੇ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ।